ਮੈਂ ਕੰਧ ਵੀ ਕੱਢੀ ਆ, ਪੜਦੇ ਵੀ ਹੋਈ ਆ।
ਪੜਦੀ ਵੀ ਇੱਧਰ ਵੀ।
ਜੇ ਮੁੜਨਾ ਅੱਗੋਂ ਪੁੱਛ ਲਈ ਮਾੜਾ, ਸਾਰਿਆਂ ਨੂੰ ਪਤਾ ਹੈ।
ਕੀ ਘਟਨਾ ਹੋਈ ਜੀ?
ਗੋਗੀ ਰਾਮ ਹੈ ਜੀ ਮੇਰਾ ਨਾਮ।
ਕੀ ਹੋਇਆ ਕੀ ਜੀ?
ਹੋਇਆ ਕਿ ਜੀ ਇਹ ਕੰਮ ਕਰੀ ਜਾਂਦੇ ਛੱਤ ਦੇ ਉੱਤੇ, ਪੜਦੀ ਕਰੀ ਜਾਂਦੇ ਜੀ, ਆ ਪਾਵੇ ਲਾਈ ਜਾਂਦੇ ਤੇ ਬਸ ਉਹ ਮੁੰਡਾ ਕਹਿਣ ਲੱਗਿਆ, ਕਹਿੰਦਾ ਬਾਈ ਪੈਪ ਖਿੱਚੀ ਮਾੜੀ ਜੀ। ਉਹ ਪੈਪ ਜਿਵੇਂ ਪੈਪ ਖਿੱਚਣ ਲੱਗਿਆ ਤੇ ਉਹਦਾ ਸਿਰ ਲੱਗ ਗਿਆ ਤਾਰ ਦੇ ਨਾਲ ਤੇ ਬਸ ਉਹ ਉੱਥੋਂ ਹੀ ਪੰਪੜ ਜਾ ਇੱਕਦਮ ਨਾ, ਜਿਹੜੀ ਕਿ ਸਪਾਰਕਿੰਗ ਜੀ ਹੋਣ ਲੱਗੀ। ਅਸੀਂ ਭੱਜ ਰੋਲਾ ਮਚਾਇਆ, ਭਾਜੜ ਪੈ ਗਈ ਇੱਕਦਮ, ਕਰੀਏ ਕੀ, ਸਮਝ ਨਹੀਂ ਆਈ ਜਾਂਦਾ ਕੁਛ। ਤੇ ਬਸ ਇੰਨੇ ਥੱਲੇ ਆਏ, ਇੰਨੀ ਦੇਰ ਚ ਤਾਂ ਫਿਰ ਉਹਨੂੰ ਛੱਡਤਾ ਸੀਗਾ ਲਾਈਟ ਨੇ।
ਕਿੰਨੀ ਕੁ ਉਮਰ ਸੀ ਕਹਿੰਦੇ?
ਇਹਦੀ ਹੈਗੀ ਜੀ 23 24 ਸਾਲ ਦੀ ਉਮਰ ਹੈਗੀ।
ਤੇ ਮੈਰਿਜ ਸੀਗੇ ਜਾਂ ਅਨਮੈਰਿਡ?
ਨਹੀਂ ਨਹੀਂ ਜੀ, ਕੁਆਰੇ ਸੀ।
ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ ਤੇ।
ਬਾਈ ਜੀ, ਮੇਰਾ ਨਾਮ ਸਰਬਜੀਤ ਹੈ ਜੀ। ਇਹ ਪਾਵੇ ਲਾਈ ਜਾਂਦੇ ਸੀ, ਅਸੀਂ ਪਲਸਤਰ ਕਰੀ ਜਾਂਦਾ ਸੀ ਬਈ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਪੈਪ ਖਿੱਚ ਦੇ। ਇਹ ਪੈਪ ਖਿੱਚਣ ਲੱਗਿਆ ਜੀ ਤੇ ਇਹਨੂੰ ਕਰੰਟ ਲੱਗ ਗਿਆ ਜੀ। ਠੀਕ ਹੈ ਜੀ, ਅਸੀਂ ਇੰਨੇ ਹੰਬਲੇ ਪੈ ਗਏ, ਸਾਨੂੰ ਕੁਛ ਨਹੀਂ ਪੈਪ ਛਡਾਉਣ ਵਾਸਤੇ ਤੇ ਇੰਨੇ ਦੀ ਡੈਥ ਹੋ ਗਈ ਜੀ ਜਦੋਂ ਥੱਲੇ ਆਏ।
ਕਰੀ।
ਹਾਂਜੀ, ਇੱਕ ਮਿੰਟ। ਹਾਂਜੀ।
ਠੀਕ ਹੈ। ਹਾਂਜੀ ਸਰ, ਕੀ ਮਾਮਲਾ ਜਿਹੜਾ ਕਰੰਟ ਲੱਗਣ ਵਾਲਾ ਮੁੰਡੇ ਦਾ?
ਇਹ ਸਾਨੂੰ ਮੁੰਸ਼ੀ ਥਾਣਾ ਨੇ ਹੁਣ ਦੱਸਿਆ ਸੀ, ਬਾਬਾ ਦੀਪ ਸਿੰਘ ਨਗਰ ਦੇ ਵਿੱਚ ਕਿਸੇ ਵਿਅਕਤੀ ਨੂੰ ਕਰੰਟ ਲੱਗ ਗਿਆ ਤੇ ਉਹਦੀ ਮੌਤ ਹੋ ਗਈ ਹੈ। ਮੌਕੇ ਤੇ ਪੁੱਜੇ ਆ, ਮੌਕੇ ਤੇ ਲਾਸ਼ ਨੂੰ ਅਗਲੀ ਕਾਰਵਾਈ ਲਈ ਸਿਵਲ ਹਸਪਤਾਲ ਮੋੜ ਲਿਆ।
ਮਰਨ ਵਾਲੇ ਦਾ ਕੀ ਨਾਮ ਵਗੈਰਾ?
ਮਰਨ ਵਾਲੇ ਦਾ ਨਾਮ ਹੈਗਾ ਜੀ ਆਕਾਸ਼ਦੀਪ ਸਿੰਘ, ਆਕਾਸ਼ਦੀਪ ਸਿੰਘ ਪੁੱਤਰ ਜਗਮੀਤ ਸਿੰਘ ਵਾਸੀ ਪਟੇਲ ਨਗਰ।